ਮਾਰ ਮਾਰ ਕੇ ਮਾਰ ਕੇ ਜਰਗਾ ਕੁੰਗਾ ਛੋਟ ਗਿਆ ਲੇਕਨ ਜਰਗਾ ਕੁੰਗਾ ਛੋਟ ਗਿਆ ਜਿਸ ਪਸਤੌਲ ਫਰੇਹਣ ਮਾਰਾ ਨੇ ਆਕੇ ਮਾਰਨ ਨੂੰ ਤੱਕੀ ਮਾਰਾ ਦੇਣ ਦੇ ਆਨ ਕੇ ਦੇਖੋ ਔਰ ਦੇਖੋ ਪਸਤੌਲ ਅੱਜ ਗਰਾਮ ਮਾਰਾ ਕੰਗਾ ਮਾਰਾ ਆ ਵੀ ਪਾ ਆ ਦੇਖੋ ਔਰ ਗੱਲਾਂ ਕਿ ਮੈਂ ਮਨਜੀਤ ਕੋ ਥਾ ਨਵਜਗੀ ਸਿੰਘ ਤਿੰਨ ਲੜਾਂ ਵਾਲੀ ਤੇ ਅਡੇ ਤੇ ਹੀ ਰਹਿ ਰਹੇ ਆ ਮੇਰੀ ਬੁਟੀਕ ਦੀ ਦੁਕਾਨ ਆ ਅਡੇ ਤੇ ਤੇ ਮੈਂ ਬੁਟੀਕ ਦੀ ਕਿਰਾਏ ਤੇ ਲਈ ਹੋਈ ਆ ਦੁਕਾਨ ਸਾਡੀਆਂ ਪਹਿਲਾਂ ਵੀ ਅੱਗੇ ਦੁਕਾਨਾਂ ਦਾ ਹੈ ਗਿਆ ਹੀ ਹੁਣ ਵੀ ਅਸੀਂ ਦੁਕਾਨਾਂ ਪਾਈਆਂ ਹੋਈਆਂ ਵਾ ਤੇ ਰਸਤਾ ਜਾਂਦਾ ਵਾ ਏ ਰਸਤਾ ਸਾਡੇ ਘਰ ਨੂੰ ਹੀ ਆਂਦਾ ਵਾ ਤੇ ਇਸ ਤਾਰੀ ਰਸਤਾ ਅੱਗੇ ਜਾਂਦਾ ਵਾ ਤੇ ਅਸੀਂ ਜਦਨ ਅੱਗੇ ਮਿੱਟੀ ਪਾਉਂਦੇ ਕੋਈ ਗੱਲ ਕਰਦੇ ਰੋਕਦਾ ਸਾਨੂੰ ਕੰਮਕੀਆਂ ਦਿੰਦਾ ਆਣ ਕੇ ਅੱਗੇ ਵੀ ਅਸੀਂ ਕਾਰਵਾਈ ਕੀਤੀ ਆ ਅੱਗੇ ਵੀ ਅਸੀਂ ਸਰਕਾਰ ਨੂੰ ਕਿਹਾ ਵਾ ਪਰ ਅੱਜ ਕੁਝ ਨਹੀਂ ਸਾਡਾ ਜੇ ਹੱਲ ਹੋਇਆ ਵੀ ਉਹਦੇ ਵਿੱਚ ਅਸੀਂ ਸਰਕਾਰ ਨੂੰ ਇਹੋ ਬੇਨਤੀ ਕਰਦੇ ਆਂ ਵੀ ਸਾਡਾ ਕੋਈ ਨਾ ਕੋਈ ਮਸਲਾ ਹੱਲ ਹੋਵੇ ਇਹਨੂੰ ਪੁੱਛਣ ਤੇ ਸਹੀ ਆਣ ਕੇ ਤੁਸੀਂ ਕਿਹੜੀ ਗੱਲੋਂ ਇਹਨਾਂ ਦੇ ਨਾਲ ਡਏ ਜੇ ਕਰਨ ਰਾਤੀ ਵੀ ਆਇਆ ਸਾਡੇ ਨਾਲ 7:30 ਤੋਂ ਪੌਣੇ 8 ਵਜੇ ਦਾ ਟਾਈਮ ਹੀ ਜਦੋਂ ਇਹਨੇ ਆਣ ਕੇ ਸਾਡੇ ਡੈਪਿਆਂ ਬੜਾ ਕਰਨ ਅਸੀਂ ਦੁਕਾਨ ਦੇ ਉੱਤੇ ਮੈਂ ਬੁਟੀਕ ਦਾ ਕੰਮ ਕਰ ਰਹੀ ਸੀ ਆਣ ਕੇ ਮੈਨੂੰ ਤੇ ਰੌਲਾ ਪਾਉਣ ਡੈਪਿਆ ਜਿਆਦਾ ਹੀ ਵੀਡੀਓ ਬਣਾਉਣ ਡੈ ਹੈ ਦੀ ਉਦੋਂ ਆਣ ਕੇ ਬੋਲਣ ਡੈਪਿਆ ਗਾਲਾਂ ਕੱਢਣ ਡੈਪਿਆ ਹੱਥੀ ਪੈ ਗਿਆ ਹੱਥੀ ਪੈ ਗਿਆ ਫੂਲ ਲੈ ਕੇ ਸੁਟਣ ਡੈਪਿਆ ਹੱਡਾ ਮੁੜ ਕੇ ਨੇ ਰਵਾਲਵੇਰ ਵੀ ਦਿਖਾਇਆ ਵਾ ਇਹਦੇ ਨਾਲ ਮੁੰਡੇ ਵੀ ਹੈਗੇ ਹੀ ਕੁਝ ਉਨਾਂ ਦੇ ਮੂੰਹ ਵੱਧੇ ਹੋਏ ਹੀ ਉਹਨਾਂ ਕੋਈ ਵੀ ਹਥਿਆਰ ਹੀ ਸਾਨੂੰ ਨਹੀਂ ਪਤਾ ਕਿਹੜੇ ਹਥਿਆਰ ਹੀ ਕਿਹੜੇ ਨਹੀਂ ਆਣਛਾਤੇ ਮੁੰਡੇ ਇਹ ਇਹਦੇ ਕੋਈ ਵੀ ਹਥਿਆਰ ਹੈਗਾ ਵਾ ਉਹ ਸ਼ਰਿਆਂ ਵੀਡੀਓ ਦੇ ਵਿੱਚ ਪਤਾ ਲੱਗਣ ਡਿਆ ਤੁਸੀਂ ਪਤਾ ਕਰ ਸਕਦੇ ਜੇ ਰਵਾਲ ਮੇਲ ਦੇ ਵਿੱਚ ਇਹਨੇ ਸਾਨੂੰ ਬੜੀਆਂ ਧਮਕੀਆਂ ਦਿੱਤੀਆਂ ਕਹਿੰਦਾ ਤੁਹਾਨੂੰ ਜਾਨੋਂ ਮਾਰ ਦੇਣਾ ਇੱਕ ਮੁੰਡਾ ਹੀ ਪਤਾ ਨਹੀਂ ਉਹ ਸਾਨੂੰ ਕਿੱਥੋਂ ਆਣ ਵਾਲਾ ਕਿਹੜੇ ਦੇਸ਼ ਦੇ ਰਹਿਣ ਵਾਲਾ ਵਾ ਉਹ ਮੁੰਡੇ ਦੀਆਂ ਵੀਡੀਓ ਕਾੜੋਂ ਮੁੰਡੇ ਨਾਲ ਕਰ ਰਿਆ ਹੈ ਉਹ ਮੁੰਡੇ ਨੂੰ ਕਹਿੰਦਾ ਹੈ ਵੀ ਇਹਨਾਂ ਇਹਨਾਂ ਸਾਰੇ ਪਰਿਵਾਰ ਦੀਆਂ ਫੋਟੋਆਂ ਵੇਖ ਲਾ ਇਹਨਾਂ ਸਾਰੇ ਪਰਿਵਾਰ ਨੂੰ ਮਾਰ ਦੇਣਾ ਵਾ ਇਹਨਾਂ ਦਾ ਲੰਬੂ ਲਾਉਣਾ ਚਾਹੀਦਾ ਕੱਲ ਤਾਂ ਕਿ ਇਹਨਾਂ ਦਾ ਸਨਕਾਰ ਹੋਣਾ ਚਾਹੀਦਾ ਵਾ ਇਹਨਾਂ ਸਾਰਿਆਂ ਮੁੰਡਿਆਂ ਦੀਆਂ ਫੋਟੋਆਂ ਬੱਚਿਆਂ ਦੇ ਸਾਰਿਆਂ ਤਬਰ ਦੀ ਫੋਟੋ ਲੈ ਤੋ ਸਾਡੇ ਗਾੜੀ ਮੂੰਹ ਦੇ ਅੱਗੇ ਘਰ ਕਰਕੇ ਵੀਡੀਓ ਗਾਲ ਕਰਕੇ ਉਹਨੂੰ ਚੰਗੀ ਤਰ੍ਹਾਂ ਦਿਖਾ ਲੰਡਿਆ ਵੀ ਚੰਗੀ ਤਰ੍ਹਾਂ ਪਛਾਣ ਕਰ ਲੈ ਇਹਨਾਂ ਦੀ ਅਹੀਂ ਇਹਦੇ ਨਾਲ ਬਹੁਤ ਜ਼ਿਆਦਾ ਦੁਖੀ ਹੋਏ ਹੋਏ ਐ ਇਸ ਗੱਲ ਤੋਂ ਸਾਡੇ ਹੁਣ ਬੱਚਿਆਂ ਤੇ ਵੀ ਕੋਈ ਕੱਲ ਨੂੰ ਬੱਚੇ ਆ ਸਾਡੇ ਅਸੀਂ ਖੁਦ ਦੁਕਾਨ ਕਰਨਦੇ ਆ ਨੇਰੇ ਸਵੇਰੇ ਵੀ ਰਹਿਣਾ ਹੁੰਦਾ ਵਾ ਸਾਡਾ ਘਰ ਡੇਰੇ ਦੇ ਉੱਤੇ ਆ ਸਾਨੂੰ ਨਹੀਂ ਪਤਾ ਜਿੱਦਾਂ ਹੁਣ ਮੇਰੇ ਕੋਲ ਬੁਟੀਕ ਵਾਲੇ ਕਈ ਜਾਣੇ ਕੱਪੜੇ ਸੋਹਣ ਆਉਂਦੇ ਆ ਹੁਣ ਕੋਈ ਆਂਟਾ ਸਾਤਾ ਕੋਈ ਇਹ ਭੇਜ ਸਕਦਾ ਵਾ ਸਾਨੂੰ ਮਰਵਾ ਵੀ ਸਕਦਾ ਵਾ ਕੁਝ ਵੀ ਕਰ ਸਕਦਾ ਸਾਡੇ ਬੱਚਿਆਂ ਦੇ ਵੀ ਹੰਬੜਾ ਕਰ ਸਕਦਾ ਹਾਡੇ ਬੰਦਿਆਂ ਦੇ ਵੀ ਕਰ ਸਕਦਾ ਜਨਾਨੀਆਂ ਤੇ ਕਰ ਸਕਦਾ ਨੂੰ ਬਹੁਤ ਜ਼ਿਆਦਾ ਇਹਦੇ ਉੱਤੇ ਡਰ ਹੋ ਗਿਆ ਵਾ ਪਤਾ ਨਹੀਂ ਇਹ ਕੋਈ ਨੂੰ ਆਣ ਕੇ ਮਰਵਾ ਸਕਦਾ ਜਿੱਦਾਂ ਰਾਤ ਦੇ ਹਨੇਰੇ ਦੇ ਵਿੱਚ ਆ ਪਾਣ ਕੇ ਸਾਡੇ ਤੇ ਪੈ ਗਿਆ ਹੱਥੀ ਕਿਤੇ ਵੀ ਇਹ ਬੰਦਿਆਂ ਨੂੰ ਵੀ ਕਲਾ ਸਕਦਾ ਵਾ ਸ਼ਰੇਆਮੇ ਧਮਕੀਆਂ ਦੇਂਦਾ ਫਿਰਦਾ ਅੱਡੇ ਦੇ ਉੱਤੇ ਆਣ ਕੇ ਇਹ ਕਿਹੜੀ ਗੱਲਾਂ ਦੇਂ ਡਿਆ ਵਾ ਤੁਹੀ ਸਰਕਾਰ ਆਣ ਕੇ ਸਾਡਾ ਇਹ ਚੰਗੀ ਤਰ੍ਹਾਂ ਫੈਸਲਾ ਕਰੇ ਵੀ ਇਹ ਕਿਉਂ ਸਾਨੂੰ ਧਮਕੀਆਂ ਦਿੰਦਾ ਸਾਡਾ ਕਸੂਰ ਕੀ ਆ ਸਰ ਇਹ ਆਇਆ ਰਾਤੀ ਜਦੋਂ ਆਂਦਿਆ ਇਹਨੇ ਪਹਿਲ ਬਾਅਦ ਵਿੱਚ ਜਾਣ ਲੱਗੇ ਨੇ ਸਾਡੀਆਂ ਦੁਕਾਨਾਂ ਜਿਹੜੀਆਂ ਹੀ ਨਵੀਆਂ ਪਾਈਆਂ ਆਪਣੀ ਜ਼ਮੀਨ ਦੇ ਵਿੱਚ ਆਉਂਦੇ ਥੋੜ ਮਾਰ-ਮਾਰ ਕੇ ਕੋਈ ਲੈ ਕੇ ਬੜੇ ਅੰਦੇ ਥੰਮ ਵੀ ਟੰਡਾ ਰਿਆ ਸਾਡੇ ਦੁਕਾਨਾਂ ਦੇ ਥੱਲੇੋਂ ਥੰਮ ਟੰਡਾ ਰਿਆ ਆਣ ਕੇ ਅਸੀਂ ਡਰਦੇ ਗਾੜੀ ਨਹੀਂ ਹੋਏ ਪਤਾ ਨਹੀਂ ਕੀ ਕਰੂਗਾ ਸਾਡੇ ਨਾਲ ਅਸੀਂ ਸਰਕਾਰ ਕੋ ਇਹ ਹੀ ਮੰਗ ਕਰਨਾ ਚਾਹੁੰਦੇ ਆ ਇਸ ਸਖਤ ਤੋਂ ਸਖਤੇ ਦੇ ਉੱਤੇ ਕਾਰਵਾਈ ਕੀਤੀ ਜਾਵੇ ਸਾਨੂੰ ਇਹਦੇ ਉੱਤੇ ਬਹੁਤ ਜ਼ਿਆਦਾ ਡਰਿਆ ਕਿ ਸਰਕਾਰ ਇਹਦੇ ਸਖਤ ਤੇ ਸਖਤੇ ਦੀ ਕਾਰਵਾਈ ਕਰੇ ਤੁਹਾਡਾ ਇਨਸਾਫ ਹਾਨੂੰ ਦਿਵਾਉਣਾ ਚਾਹੀਦੀ ਦਵਾੜਾ ਦਵਾ ਸਕਦੀ ਹੈ ਸਰਕਾਰ ਸਾਨੂੰ ਸਰਕਾਰ ਨਹੀਂ ਦਿਵਾਉਣਾ ਤੇ ਹੋਰ ਸਾਨੂੰ ਕਿੰਨੇ ਦਿਵਾਉਣਾ ਵਾ ਸਾਡੇ ਕੋਲ ਤੇ ਹੋਰ ਤੇ ਕੋਈ ਹੈ ਨਹੀਂ ਇਨਸਾਫ ਕਰਾਉਣ ਵਾਲਾ ਬਸ ਸਰਕਾਰ ਹੀ ਹੈ ਇਹਦੇ ਕੋ ਮੰਗ ਕਰਨਾ ਚਾਹੁੰਦੇ ਆ ਤੁਹਾਡੀ ਮੰਗ ਇਹ ਹੀ ਆ ਤੁਹਾਡਾ ਇਨਸਾਫ ਸਾਨੂੰ ਦੇਵੇ ਇਹ ਕਿਉਂ ਸਾਡੇ ਨਾਲ ਇੰਨਾ ਤਕਾ ਕਰਨ ਦੇ ਆ ਜੀ ਇੱਕ ਵੀਡੀਓ ਵਾਰ ਰ ਹੋਈ ਸੀ 2 ਮਾਰਚ ਦਾ ਇਨਸੀਡੈਂਟ ਆ ਜੀ ਇਹ ਐਸਐਸਪੀ ਗੁਰਦਾਸਪੁਰ ਸ਼੍ਰੀ ਦਿੱਤੇ ਆ ਜੀ ਉਹਨਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਕੋਰਨ ਐਫਆਰ ਰਜਿਸਟਰ ਕੀਤੀ ਆ ਉਹਦੇ ਵਿੱਚ ਵਿਕਟਮ ਮਨਜੀਤ ਕੋਰ ਵਾਈਫ ਜਗੀਰ ਸਿੰਘ ਵਾਸੀ ਨੜਾਲੀ ਇਹਨਾਂ ਦੀ ਸਟੇਟਮੈਂਟ ਤੇ ਹੀ ਐਫਆਰ ਰਜਿਸਟਰ ਕਰ ਦਿੱਤੀ ਗਈ ਹੈ ਤੇ ਅੱਜ ਅਸੀਂ ਜਿਸ ਇਸ ਦੇ ਦੋਸ਼ੀ ਬਲਜੀਤ ਸਿੰਘ ਸਨੂ ਸੂਤਾ ਸਿੰਘ ਵਾਸੀ ਨੜਵਾਲੀ ਇਹਨੂੰ ਗ੍ਰਿਫਤਾਰ ਕਰ ਲਿਆ ਜੀ ਜੀ ਅੱਜ ਇਹਨੂੰ ਗ੍ਰਿਫਤਾਰ ਕੀਤਾ ਜੀ ਹਜੇ ਮਾਨਜੋਗ ਅਦਾਲਤ ਤੋਂ ਸੀਜ਼ਾਰ ਮਾਨ ਲਵਾਂਗੇ ਉਸ ਤੋਂ ਬਾਅਦ ਇਹਦੀ ਫਰਦਰ ਜਿਹੜੀ ਪੁਛਗਿੱਛ ਆਈ ਉਸ ਮੁਤਾਬਕ ਹੀ ਕਾਰਵਾਈ ਕਰਾਂਗੇ ਹੇ ਜੀ ਜੀ ਰੈਸਟ ਭਾਈ ਜੀ ਅੱਜ ਅਸੀਂ ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਾਂਗੇ ਉਸ ਤੋਂ ਜੱਜ ਸਾਹਿਬ ਤੋਂ ਰਮਾਨ ਲਵਾਵਾਂਗੇ ਜੋ ਇਹ ਵੀਡੀਓ ਵਿੱਚ ਇਹ ਵੈਪਨ ਨੂੰ ਯੂਜ਼ ਕਰ ਰਿਹਾ ਹੈ ਉਹਦੇ ਬਾਰੇ ਕੋਈ ਰਿਕਵਰ ਕਰਨਾ ਜ਼ਰੂਰੀ ਹੈ ਜੀ ਉਹ ਅਸੀਂ ਕਰਾਂਗੇ ਜੀ ਇਹ ਜੀ ਐਫਆਰ ਨੰਬਰ 26 ਅੰਡਰ ਸੈਕਸ਼ਨ 332 ਸਬਸੈਕਸ਼ਨ ਸੀ 74 35 ਸਬਸੈਕਸ਼ਨ 3 25 27 59 9 ਚਾਸੀਂ ਇਹ ਰਜਿਸਟਰ ਕੀਤੀ ਹੈ ਜੀ ਹਾਂਜੀ ਜੀ ਰੈਸਟ ਪਾਈ ਹੈ ਜੀ ਹਜੇ ਤੇ ਇਹ ਜੋ ਜੋ ਵਿਕਟਮ ਨੇ ਹੋਏ ਜੇ ਉਹਨਾਂ ਨੇ ਇਹਨਾਂ ਦਾ ਨਾਮ ਦੱਸਿਆ ਹੀਗਾ ਹੁਣ ਜੋ ਫਰਦਰ ਪੁੱਛਗਿੱਛ ਚ ਆਏਗਾ ਉਹਨਾਂ ਦੇ ਮੁਤਾਬਕ ਉਹਨਾਂ ਦਾ ਨਾਮ ਜਦ ਕੀਤਾ ਜਾਏਗਾ